ਆਪਾਂ ਜੀ ਪੁਰਾਣੇ ਸਮੇਂ ਬਾਰੇ ਗੱਲ ਕਰਾਂਗੇ ਜੀ।
ਇਹ ਜੀ 3 ਵਜੇ ਵੀ ਉੱਠ ਖਲੋਂਦੀਆਂ ਸੀ, 4 ਵਜੇ ਉੱਠ ਕੇ ਤੇ ਬੀਬੀਆਂ ਮਾਵਾਂ ਮਧਾਣੀ ਪਾ ਲੈਂਦੀਆਂ, ਦੁੱਧ ਰਿੜਕਣ ਲੱਗ ਪੈਂਦੀਆਂ। ਉਹ ਜੀ ਮਧਾਣੀਆਂ ਪਾ ਕੇ ਦੁੱਧ ਰਿੜਕੀ ਦਾ ਸੀ। ਚਾਟੀ ਚਾਟੀ ਮਧਾਣੀ ਪਾ ਕੇ ਤੇ ਬੀਬੀਆਂ ਨੇ ਦੁੱਧ ਰਿੜਕਣਾ। ਅੱਛਾ। ਫੇਰ ਅੱਧਾ ਰਿੜਕਿਆ ਹੋ ਜਾਣਾ ਤੇ ਬੰਦਿਆਂ ਨੂੰ ਛੰਨੇ ਭਰ ਭਰ ਕੇ ਰਿੜਕੇ ਦੇ ਦੇ ਦੇਣੇ। ਜੇ ਕਿਸੇ ਲੱਸੀ ਪੀਣੀ ਹੋਣੀ, ਫੇਰ ਪੂਰੀ ਮਧਾਣੀ ਰਿੜਕ ਕੇ ਮੱਖਣ ਕੱਢ ਲੈਣਾ, ਲੱਸੀ 'ਚ ਪਾ ਕੇ ਮੱਖਣ ਵੀ ਦੇ ਦੇਣਾ, ਲੱਸੀ ਵੀ ਦੇ ਦੇਣੀ। ਬੰਦਿਆਂ ਨੇ ਪੀ ਕੇ ਫੇਰ ਖੇਤਾਂ ਨੂੰ ਚਲੇ ਜਾਣਾ। ਜਿਉਂਦੇ ਸੀ ਬਲਦਾਂ ਨਾਲ ਜਿਉਂਦੇ, ਹਲ ਪੰਜਾਲੀਆਂ ਹੁੰਦੀਆਂ ਸੀ ਲੱਕੜ ਦੀਆਂ, ਤੇ ਪੰਜਾਲੀਆਂ ਪਾ ਕੇ ਤੇ ਹਲ ਪਾ ਕੇ ਮਗਰ ਖੇਤਾਂ ਨੂੰ ਚਲੇ ਜਾਣਾ ਤੇ ਉੱਥੇ ਫੇਰ ਜਾ ਕੇ ਉਹਨਾਂ ਹਲ ਵਾਹੁਣਾ, ਪੈਲੀਆਂ ਵਾਹੁਣੀਆਂ, ਕਿੱਲਾ ਕਿੱਲਾ ਪੈਲੀ ਤੜਕੇ ਤੜਕੇ ਹੀ ਵਾਹ ਲੈਣੀ। 4 ਵਜੇ ਹਲ ਲੈ ਕੇ ਤੁਰ ਜਾਂਦੇ ਸੀ।
ਅੱਛਾ, ਤੇ ਵਾਪਸ ਕਿੰਨੇ ਵਜੇ ਆਉਂਦੇ ਸੀਗੇ ਜੀ?
ਵਾਪਸ ਜੀ 2 ਵਜੇ ਆਉਂਦੇ ਸੀ ਤੇ ਨਾਲ ਹੀ ਪੱਠਿਆਂ ਦੀਆਂ ਪੰਡਾਂ ਲਈ ਆਉਣੀਆਂ ਬੰਦਿਆਂ ਨੇ ਸਿਰ ਤੇ ਲੱਦ ਕੇ ਵੱਢ ਕੇ, ਤੇ ਆਣ ਕੇ ਪੱਠੇ ਫੇਰ ਕੁਤਰ ਕੇ ਪਾ ਕੇ ਬਲਦਾਂ ਨੂੰ ਤੇ ਫੇਰ ਪਾਣੀ ਜੱਟ ਪੀਂਦੇ ਸੀ।
ਆਟੇ ਗੁੰਨ੍ਹਣੇ, ਰੋਟੀਆਂ ਪਕਾਵਣੀਆਂ ਤੇ ਹਰਨਾਲੀਆਂ ਦੇ ਮਗਰ ਹਾਲੀਆਂ ਦੇ ਲੈ ਕੇ ਜਾਣੀਆਂ, ਮੱਘੇ ਲੱਸੀਆਂ ਦੇ ਹੋਣੇ ਸਿਰ ਤੇ, ਰੋਟੀਆਂ ਛਾਬਿਆਂ 'ਚ ਪਾਈਆਂ ਹੋਣੀਆਂ, ਉਹ ਲਿਜਾਣੀਆਂ, ਧਾਰਾਂ ਡੋਕੇ ਮਗਰੋਂ ਕੱਢਣੇ ਕਰਨੇ, ਸਾਰੇ ਕੰਮ ਇਹ ਹਿਸਾਬ ਨਾਲ ਤੜਕੇ ਤੜਕੇ ਹੀ ਕਰ ਲੈਣੇ। ਪਸ਼ੂ ਜੀ ਚੋਖੇ ਰੱਖੇ ਹੁੰਦੇ ਸੀ। ਪਸ਼ੂ ਬਾਹਰ ਛੱਡਣੇ, ਖੁੱਲ੍ਹੇ ਛੱਡਣੇ, ਖੁੱਲ੍ਹੇ ਚਰ ਕੇ ਆਉਣੇ, ਆ ਕੇ ਉਹਨਾਂ ਨੂੰ ਪਾਣੀ ਧਾਣੀ ਡਾਹ ਕੇ, ਨਲਕੇ ਹੁੰਦੇ ਸੀ, ਨਲਕਿਆਂ ਤੇ ਪਾਣੀ ਡਾਹੁਣਾ, ਨਲਕਿਆਂ ਤੇ ਨਵ੍ਹਾਉਣੀਆਂ, ਨਵ੍ਹਾ ਕੇ ਬੰਨ੍ਹਣਾ, ਫੇਰ ਉਹਨਾਂ ਦੀਆਂ ਧਾਰਾਂ ਕੱਢਣੀਆਂ, ਧਾਰਾਂ ਕੱਢ ਕੇ ਦੁੱਧ ਕਾੜ੍ਹਨੇ, ਧੀਆਂ ਪੁੱਤਾਂ ਨੂੰ ਪਿਆਉਣੇ, ਖੀਰਾਂ ਰਿੰਨ੍ਹਣੀਆਂ। ਹੁਣ ਉਹ ਜ਼ਮਾਨੇ ਹੀ ਨਹੀਂ ਹੈਗੇ, ਉਹ ਤਾਂ ਸਮੇਂ ਹੀ ਉੱਡ ਗਏ ਹੁਣ। ਪਿੱਛੇ ਤਾਂ ਨਾ ਕੋਈ ਰੋਗ ਸੀ ਕਿਸੇ ਨੂੰ ਲੱਗਦਾ, ਨਾ ਕੋਈ ਤਕਲੀਫ ਹੁੰਦੀ ਸੀ। ਕੰਮ ਕਰਨਾ, ਜ਼ੋਰ ਨਾਲ ਕੰਮ ਕਰਨਾ, ਨਰਮੇ ਕਪਾਹਾਂ ਚੁਗਣੇ ਕਰਨੇ ਸਾਰੇ ਹਿਸਾਬ ਨਾਲ। ਤੇ ਆ ਕੇ ਫੇਰ ਵੀ ਰੋਟੀ ਪਾਣੀ ਫੇਰ ਵੀ ਬੁੱਢੀਆਂ ਨੇ ਕਰਨਾ, ਦਵਾ ਦਵ ਅੱਧੀ ਅੱਧੀ ਰਾਤ ਦਾ ਰੋਟੀ ਪਾਣੀ ਕਰਦੀਆਂ ਰਹਿਣਾ। ਤੇ ਕੋਈ ਥਕੇਵਾਂ ਨਹੀਂ ਸੀ ਕਦੇ ਕਿਸੇ ਨੂੰ ਹੋਇਆ। ਤੇ ਹੁਣ ਚੌਂਕਿਆਂ ਦਾ ਕਰ ਲੈਂਦੇ, ਹੁਣ ਥਕੇਵਾਂ ਹੀ ਹੋ ਜਾਂਦਾ ਮਿੰਟੋ ਮਿੰਟੀ ਜੀ। ਆਟਾ ਜੀ ਚੱਕੀਆਂ ਘਰ ਹੁੰਦੀਆਂ ਸੀ। ਤੇ ਘਰੇ ਚੱਕੀਆਂ ਹੱਥ ਵਾਲੀਆਂ, ਤੇ ਦਾਲਾਂ ਵੀ ਦਲਣੀਆਂ, ਦਾਲਾਂ ਦਲਣੀਆਂ, ਵੇਸਣ ਪੀਹਣੇ ਤੇ ਫੇਰ ਆਟੇ ਪੀਹਣੇ, ਆਟੇ ਪੀਹ ਕੇ ਉਹ ਗੁੰਨ੍ਹ ਕੇ ਫੇਰ ਉਹਨਾਂ ਦੀਆਂ ਰੋਟੀਆਂ ਪਕਾ ਕੇ ਹਰਨਾਲੀਆਂ ਦੇ ਮਗਰ ਲੈ ਕੇ ਜਾਣੀਆਂ ਹਾਲੀਆਂ ਦੇ। ਉਦੋਂ ਤਾਂ ਇਹੋ ਜਿਹੇ ਕਿੱਤੇ ਸੀ।
ਦੋੜਾਂ ਪਕਾਉਣੀਆਂ, ਪਰੌਂਠੇ ਪਕਾਉਣੇ, ਬੰਦਿਆਂ ਨੂੰ ਖਵਾ ਕੇ ਤੋਰ ਦੇਣਾ, ਜਾਂ ਨਾਲ ਬੰਨ੍ਹ ਦੇਣੇ, ਦੂਰ ਖੇਤ ਹੋਣੇ ਤੇ ਬੀਬੀਆਂ ਆਟੇ ਪੀਹ ਕੇ ਚੱਕੀਆਂ ਤੇ ਫੇਰ ਪਰੌਂਠੇ ਬਣਾ ਕੇ, ਦੋੜਾਂ ਬਣਾ ਕੇ, ਦਹੀਂ ਨਾਲ ਜਾਣਾ, ਲੱਸੀਆਂ ਦੀਆਂ ਚਾਟੀਆਂ ਲਿਜਾ ਕੇ ਬਾਹਰ ਬੰਦਿਆਂ ਨੂੰ ਲਿਜਾ ਕੇ ਦੇਣੀਆਂ।
ਕੋਈ ਉਦੋਂ ਦੁੱਖ ਨਹੀਂ ਸੀ, ਕੋਈ ਬਿਮਾਰੀ ਨਹੀਂ, ਕੋਈ ਸਿਰ ਪੀੜ ਨਹੀਂ। ਮੁੜ ਕੇ ਆਉਂਦੇ ਸੀ ਬੰਦਿਆਂ ਬੁੱਢੀਆਂ ਨੂੰ ਬਹੁਤ ਮੁੜ ਕੇ ਆਉਂਦੇ, ਗਰਮੀ ਬਹੁਤ ਉਸ ਟਾਈਮ ਹੁੰਦੀ ਸੀ ਤੇ ਮੁੜ ਕੇ ਆਉਂਦੇ ਸੀ ਜਦੋਂ ਬੰਦਿਆਂ ਨੂੰ, ਤੇ ਕੋਈ ਉਹਨਾਂ ਨੂੰ ਵਧੀਆ ਕੋਈ ਬਿਮਾਰੀ ਨਹੀਂ, ਕੋਈ ਦੁੱਖ ਨਾ, ਸਿਰ ਪੀੜ ਨਾ। ਧੁੱਪਾਂ ਦੇ ਵਿੱਚ ਬਹੁਤ ਗਰਮੀ 'ਚ ਕੰਮ ਕਰਦੇ ਸੀ ਬੰਦੇ ਬੁੱਢੀਆਂ ਤੇ ਆਪਦਾ ਤੰਦਰੁਸਤ ਰਹਿੰਦੇ ਸੀ।
ਉਦੋਂ ਕਿਹੜੀਆਂ ਕਿਹੜੀਆਂ ਫਸਲਾਂ ਬੀਜਦੇ ਸੀਗੇ?
ਉਦੋਂ ਕਣਕ, ਛੋਲੇ ਫਸਲਾਂ ਬਹੁਤ ਬੀਜਦੇ ਸੀ, ਸਰਮਾਂ, ਛੋਲੇ, ਕਣਕ ਤੇ ਕਪਾਹਾਂ ਵੀ, ਕਪਾਹਾਂ ਬੀਜਦੇ ਸੀ ਜੀ। ਤੇ ਬਹੁਤੀਆਂ ਤੇ ਕਣਕ ਤੇ ਕਪਾਹਾਂ ਦੀਆਂ ਫਸਲਾਂ ਹੁੰਦੀਆਂ ਸੀ। ਜਦੋਂ ਵੱਡਿਆਂ ਦੇ ਵੇਲੇ ਕਪਾਹ ਬਹੁਤ ਹੁੰਦੀ ਸੀ। ਕਪਾਹਾਂ ਫਿਰ ਬੁੱਢੀਆਂ ਨੇ ਵੇਲਣੇ ਘਰੇ ਰੱਖੇ ਸੀ, ਵੇਲਣਿਆਂ ਨਾਲ ਕਪਾਹਾਂ ਵੇਲਣੀਆਂ, ਧੁੱਪੇ ਪਾ ਛੱਡਣੀਆਂ, ਸੁਕਾ ਕੇ ਕਪਾਹਾਂ ਵੇਲਣੇ ਨਾਲ ਆਪ ਹੀ ਵੇਲ ਕੇ ਫੇਰ ਉਹਨਾਂ ਨੂੰ ਪੰਜਾ ਕੇ ਲਿਆ ਕੇ ਕੱਤ ਕੇ ਤੇ ਖੱਦਰ ਅਣਾ ਕੇ ਤੇ ਘਰ ਦੇ ਖੱਦਰ ਦੇ ਹੀ ਬੰਦਿਆਂ ਨੂੰ ਕੱਪੜੇ ਪਾਈਦੇ ਸੀ। ਸਿਰ ਤੇ ਵੀ ਸਾਫੇ ਬੰਨ੍ਹਣੇ ਖੱਦਰਾਂ ਦੇ, ਗਲਾਂ 'ਚ ਵੀ ਖੱਦਰਾਂ ਦੇ ਪਾਉਣੇ ਕਮੀਜ਼, ਝੱਗੇ ਪਾਉਣੇ ਤੇ ਮੁੜ ਕੇ ਆਉਣੇ ਤੇ ਫਿਰ ਬੰਦਿਆਂ ਨੂੰ ਕਦੀ ਕੋਈ ਦੁੱਖ ਬਿਮਾਰੀ ਨਹੀਂ ਸੀ ਲੱਗਾ ਤੇ ਨਾ ਬੀਬੀਆਂ ਨੂੰ ਲੱਗਾ। ਬੀਬੀਆਂ ਚਰਖੇ ਕੱਤਦੀਆਂ ਸੀ, ਰਾਤ ਦਿਨ ਕੰਮ ਕਰਦੀਆਂ ਸੀ।
ਦਿਨੇ ਸਾਰੀ ਦਿਹਾੜੀ ਮਾਤਾਵਾਂ ਕੰਮ ਕਰਦੀਆਂ ਸੀ ਤੇ ਰਾਤ ਨੂੰ ਚਰਖੇ ਕਿੰਨੇ ਵਜੇ ਤਾਈਂ ਕੱਤਦੀਆਂ ਸੀ?
11 ਵਜੇ ਸੀ ਤਾਂ ਚਰਖੇ ਜੀ ਕੱਤਦੀਆਂ ਰਹਿੰਦੀਆਂ ਸੀ।
ਅੱਛਾ ਜੀ।
ਉੱਧਰੋਂ ਤੜਕੇ ਹਿਸਾਬ ਨਾਲ ਛੇਤੀ ਛੇਤੀ ਕੰਮ ਕਰਕੇ ਮਧਾਣੀਆਂ ਆਟੇ ਗੁੰਨ੍ਹ ਕੇ ਕਰਕੇ ਬੌਕਰਾਂ ਵਾਰੀਆਂ ਤੇ ਫੇਰ ਚਰਖੇ ਉਹ ਤੇ ਜੋਟੇ ਪਾਏ ਹੋਣੇ, ਫੇਰ ਬਹਿ ਜਾਣਾ। ਫੇਰ 7 ਵਜਦੇ ਨੂੰ ਫੇਰ ਇਹਨਾਂ ਨੇ ਜੋਟੇ ਕੱਤਣੇ, ਤੁੰਮਣੇ, ਫੇਰ ਧਾਰਾਂ ਡੋਕਿਆਂ ਵੱਲ ਫੇਰ ਹੋ ਜਾਣਾ। ਇਸ ਤਰ੍ਹਾਂ ਕਰਕੇ ਜੀ ਉਹ ਕਾਰੋਬਾਰ ਤਾਂ ਬਾਹਲੇ ਚੰਗੇ ਸੀ ਉਹ ਵੇਲੇ ਦਾ ਆਪਣੇ।
ਗਲੋਟੇ ਕੱਤ ਲੈਂਦੀਆਂ ਸੀ ਸੂਤ, ਉਸ ਤੋਂ ਬਾਅਦ ਕੀ ਕਰਦੀਆਂ ਸੀ ਉਹ ਸੂਤ ਦਾ?
ਤੂੰ ਪਿੱਛੇ ਜੀ ਗਲੋਟਿਆਂ ਦੇ ਫਿਰ ਉਹ ਪਿੰਨੇ ਕਰਨੇ, ਪਿੰਨੇ ਕਰਕੇ ਅੱਟੀਆਂ ਹੁੰਦੀਆਂ ਸੀ, ਬਣਾ ਕੇ ਅੱਟੀਆਂ ਟੇਰਨੀਆਂ, ਟੇਰਨ ਹੁੰਦੇ ਸੀ, ਲੱਕੜ ਦੇ ਟੇਰਨ ਹੁੰਦੇ ਸੀ, ਉਹਦੇ ਨਾਲ ਟੇਰ ਕੇ ਤੇ ਅੱਟੀਆਂ ਬਣਾਉਣੀਆਂ। ਹਾਂਜੀ। ਫਿਰ ਉਹ ਜਿਹੜੀਆਂ ਅੱਟੀਆਂ ਹੁੰਦੀਆਂ ਸੀ, ਉਹ ਜੁਲਾਹਿਆਂ ਨੇ ਫਿਰ ਖੱਦਰ ਬਣਾ ਕੇ ਦੇਣਾ ਬੀਬੀਆਂ ਨੂੰ। ਅੱਛਾ ਜੀ। ਫਿਰ ਖੱਦਰ ਬਣਾ ਕੇ ਤੇ ਘਰ ਵਿੱਚ ਹੀ ਮਾੜੇ ਮੋਟੇ ਹੱਥਾਂ ਨਾਲ ਸਿਉਂ ਸਿਆਂ ਕੇ, ਪੁਰਾਣੇ ਜ਼ਮਾਨੇ ਦੀਆਂ ਗੱਲਾਂ।
ਹਾਂਜੀ, ਹਾਂਜੀ।
ਤੇ ਬੀਬੀਆਂ ਨੇ ਘਰੇ ਹੀ ਮਾੜੇ ਮੋਟੇ ਸਿਉਂ ਸਿਆਂ ਕੇ ਬੰਦਿਆਂ ਨੂੰ ਸਿੱਧੇ ਪੱਧਰੇ ਝੱਗੇ ਬਣਾ ਦੇਣੇ, ਸਿਰ ਤੇ ਸਾਫੇ ਬੰਨ੍ਹ ਲੈਣੇ। ਤੇ ਬੀਬੀਆਂ ਸਾਰੀ ਦਿਹਾੜੀ ਕੰਮ ਕਰਦੀਆਂ ਸੀ। ਸਾਰੀ ਦਿਹਾੜੀ ਚਰਖੇ ਕੱਤਣੇ, ਕਪਾਹਾਂ ਸੁੱਕਣੇ ਪਾਉਣੀਆਂ, ਬਾਹਰੋਂ ਚੁੱਕ ਕੇ ਲਿਆਉਣੀਆਂ ਤੇ ਬੰਦਿਆਂ ਵੀ ਸਾਰੀ ਦਿਹਾੜੀ ਕੰਮ ਇਸੇ ਤਰ੍ਹਾਂ ਕਰਦੇ ਰਹਿਣਾ। ਪਰੌਂਠੇ ਪਕਾ ਦੇਣੇ, ਦੋੜਾਂ ਬੀਬੀਆਂ ਨੇ, ਮਾਵਾਂ ਨੇ ਪਕਾ ਦੇਣੀਆਂ, ਘਿਓ ਲਾ ਕੇ ਉੱਤੇ ਘਿਓ ਧਰ ਧਰ ਕੇ ਦੇ ਦੇਣੇ। ਉਦੋਂ ਪਚ ਜਾਂਦੇ ਸੀ ਘਿਓ ਥਿੰਦੇ। ਹੁਣ ਤਾਂ ਜੀ ਘਿਓ ਥਿੰਦਾ ਬੱਚਿਆਂ ਨੂੰ ਪਚਦਾ ਹੀ ਨਹੀਂ। ਨਾ ਘਿਓ ਥਿੰਦਾ ਖਾਣ, ਨਾ ਘਿਓ ਥਿੰਦਾ ਪਚੇ। ਉਦੋਂ ਤਾਂ ਲੱਸੀਆਂ, ਦਿੜਕੇ, ਦੁੱਧ, ਹੁਣ ਦਿੜਕੇ ਦਾ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਦਿੜਕੇ ਕੀ ਹੁੰਦੇ ਆ। ਹਾਂਜੀ। ਉਦੋਂ ਦਿੜਕੇ ਪੀਂਦੇ ਸੀ, ਮੱਖਣ ਪਾ ਕੇ ਲੱਸੀ ਪੀਣੀ।
ਕਿੰਨਾ ਕਿੰਨਾ ਮੱਖਣ ਮਾਵਾਂ ਨੇ ਪਾ ਦੇਣਾ ਤੇ ਲੱਸੀ ਪੀਣੀ ਬੱਚਿਆਂ ਨੇ, ਕਦੀ ਰਿੜਕਿਆ ਪੀ ਲੈਣਾ ਤੇ ਚਾਵਾਂ ਵੱਲ ਕੋਈ ਪਤਾ ਹੀ ਨਹੀਂ ਸੀ ਚਾਵਾਂ ਦੇ ਕੀ।
ਰੋਟੀ ਜੀ ਫਿਰ ਦਾਲ ਦੂਲ ਬਣਾਉਂਦੇ ਸੀ, ਸਬਜ਼ੀ ਜਾਂ ਚਟਨੀ, ਕਿਸ ਤਰ੍ਹਾਂ ਚੱਲਦਾ ਸੀ?
ਜੀ, ਚਟਨੀ ਵੀ ਬਣਾ ਲੈਂਦੇ ਸੀ, ਲੌਢੇ ਵੇਲੇ ਤੇ ਚਟਨੀ ਬਣਾ ਲੈਂਦੇ ਸੀ, ਲਾਲ ਲੂਣ ਮਿਰਚ ਪਾ ਕੇ। ਲਾਲ ਲੂਣ ਮਿਰਚ ਪਾਉਣੀ ਤੇ ਗੰਢੇ ਪਾਉਣੇ, ਮੋਟੀ ਮੋਟੀ ਜੋ ਸਬਜ਼ੀ ਕੁੱਟ ਲੈਣੀ ਤੇ ਦਾਲ ਸਬਜ਼ੀ ਦੀ ਦੋ ਟਾਈਮ ਦਾਲ ਸਬਜ਼ੀ ਰਾਤ ਬਣਾਉਣੀ, ਦਿਨੇ ਵੀ ਬਣਾ ਲੈ ਖਾ ਲੈਣੀ ਤੇ ਰਾਤ ਵੀ ਖਾ ਲੈਣੀ, ਦੁਪਹਿਰੇ ਚਟਨੀ ਕੁੱਟ ਲੈਣੀ, ਕਦੀ ਅਚਾਰ ਤੇ ਦੁੱਧ ਕੜ੍ਹਿਆ ਲੈ ਲੈਣਾ। ਬਾਲਟੀਆਂ 'ਚ ਦੁੱਧ ਬੀਬੀਆਂ ਨੇ, ਮਾਵਾਂ ਨੇ ਕੱਢਣਾ, ਕੜ੍ਹੇ ਦੁੱਧ ਹੁੰਦੇ, ਕਾੜ੍ਹਨੀਆਂ 'ਚੋਂ ਕੱਢ ਕੇ ਨਾਲ ਪਰੌਂਠੇ ਦੇ ਦੇਣੇ, ਦੋੜਾਂ ਦੇ ਦੇਣੀਆਂ, ਨਾਲ ਅੰਬ ਦਾ ਅਚਾਰ ਦੇਣਾ ਜਾਂ ਚਟਨੀ ਦੇ ਦੇਣੀ ਤੇ।
ਦੁੱਧ ਘਿਓ ਕਿੰਨਾ ਕੁ ਹੁੰਦਾ ਸੀ ਜੀ?
ਦੁੱਧ ਘਿਓ ਬਹੁਤ ਹੁੰਦਾ ਸੀ ਜੀ। ਦੁੱਧ ਘਿਓ ਤਾਂ ਜਦੋਂ ਕਾੜ੍ਹਦੀਆਂ ਸੀ ਧਰੀਦਾ ਸੀ, ਬਹੁਤ ਸੋਹਣੀ ਮਲਾਈ ਮੋਟੀ ਮੋਟੀ ਆਉਂਦੀ ਸੀ ਤੇ ਜਦੋਂ ਵੀ ਮਾਵਾਂ ਰਿੜਕਦੀਆਂ ਸੀ ਤੇ ਅੱਧਾ ਅੱਧਾ ਕਿੱਲੋ, ਕਿੱਲੋ ਕਿੱਲੋ ਮੱਖਣੀ ਕੱਢ ਲੈਂਦੀਆਂ ਸੀ। ਤੇ ਚੌਲ ਬਣਾਉਣੇ, ਚੌਲਾਂ ਦੇ ਵਿੱਚ ਕੌਲੀ ਕੌਲੀ ਘਿਓ ਦੀ ਪਾ ਦੇਣੀ, ਕੜਛੀ ਕੜਛੀ ਨਾਲ ਸ਼ੱਕਰ ਪਾ ਦੇਣੀ। ਉਹ ਦੁਪਹਿਰੇ ਬੰਦਿਆਂ ਬਾਹਰੋਂ ਆਉਣਾ ਤੇ ਪਰਾਤਾਂ ਦੇ ਵਿੱਚ ਚੌਲ ਬਾਲ ਕੇ ਤੇ ਚਿੱਟੇ ਰੱਖੇ ਹੁੰਦੇ ਸੀ ਤੇ ਉੱਤੇ ਸ਼ੱਕਰ ਪਾ ਕੇ ਤੇ ਕੜਛੀ ਕੜਛੀ ਘਿਓ ਦੀ ਪਾ ਕੇ ਬੰਦਿਆਂ ਨੂੰ, ਬੱਚਿਆਂ ਨੂੰ ਦੇਈ ਜਾਣੀ ਤੇ ਉਹਨਾਂ ਖਾ ਲੈਣੀ।
ਸ਼ੱਕਰ ਤਾਂ ਜੀ ਘਰੇ ਬਣਦੀ ਸੀ, ਕਿਉਂ ਉਦੋਂ ਗੁੜ ਘਰੇ ਬਣਦਾ ਸੀ, ਆਪਣੇ ਕਮਾਦ ਬਹੁਤ ਹੁੰਦੇ ਸੀ ਤੇ ਵੇਲਣੇ ਘਰੇ ਗੱਡੇ ਹੁੰਦੇ ਸੀ ਤੇ ਘਰੇ ਹੀ ਗੁੜ ਬਣਨਾ, ਘਰੇ ਹੀ ਸ਼ੱਕਰ ਬਣਨੀ। ਉਦੋਂ ਸੁੱਖ ਨਾਲ ਇਹੋ ਜਿਹਾ ਕਾਰੋਬਾਰ ਸੀ ਬਾਹਲਾ। ਦੋ ਦੋ ਕਾੜ੍ਹਨੀਆਂ 'ਚ ਦੁੱਧ ਧਰੇ ਹੋਣੇ ਤੇ ਮਲਾਈਆਂ ਉੱਤੋਂ ਲਾਹ ਕੇ ਤੇ ਬੱਚਿਆਂ ਨੂੰ ਕੌਲਾਂ 'ਚ ਪਾ ਦੇਣੀਆਂ, ਰੋਟੀਆਂ ਖਾਣ ਨੂੰ ਆਖਣਾ, ਦੁਪਹਿਰੇ ਖਾਓ ਰੋਟੀਆਂ, ਮਲਾਈ ਲਾਹ ਦੇਣੀ ਉੱਤੋਂ। ਤੇ ਹੁਣ ਕਦੇ ਕਿਸੇ ਮਲਾਈ ਵੇਖੀ ਨਹੀਂ ਬੱਚਿਆਂ ਨੇ ਜੀ।
ਉਦੋਂ ਜੀ ਮਾਤਾਵਾਂ ਭੈਣਾਂ ਕੱਪੜੇ ਕਿਹੋ ਜਿਹੇ ਪਹਿਨਦੀਆਂ ਸੀ?
ਕੱਪੜੇ ਤਾਂ ਉਦੋਂ ਜੀ ਆਹ ਛੀਟਾਂ ਛੂਟਾਂ ਦੇ ਮਾੜੇ ਮੋਟੇ ਹੁੰਦੇ, ਲੀਲਣ ਹੁੰਦੀ, ਛੀਟਾਂ ਹੁੰਦੀਆਂ ਸੀ, ਬਹੁਤ ਸਸਤਾ ਕੱਪੜਾ ਦੋ ਚੌਂ ਅੱਠ ਆਨੇ ਗਜ ਆਉਂਦਾ ਸੀ ਉਦੋਂ। ਜਦੋਂ ਉਹ ਬੀਬੀਆਂ ਨੇ ਮਾੜੇ ਮੋਟੇ ਜਿਹੇ ਲੈ ਕੇ ਤੇ ਘਰੀਂ ਸਿਉਂ ਸਿਆਂ ਕੇ ਹੱਥਾਂ ਨਾਲ ਪਾ ਲੈਣੇ। ਵੈਲ ਦੇ ਚੁੰਨੀਆਂ ਆਉਣੀਆਂ ਖੱਦਰ ਦੀਆਂ, ਸਿਆਲ ਚ ਲੈ ਲੈਣੀਆਂ ਬੀਬੀਆਂ ਨੇ। ਤੇ ਮਲੇਸ਼ੀਏ ਹੁੰਦੇ ਸੀ, ਲੀਲਣ ਹੁੰਦੀ ਸੀ। ਤੇ ਉਹ ਬਹੁਤੇ ਤਿਲਕਣੇ ਕੱਪੜੇ ਨਹੀਂ ਸੀ ਹੁੰਦੇ, ਘਰੇ ਸਿਉਂ ਲੈਣੇ, ਘਰੇ ਥਾਪਿਆਂ ਨਾਲ ਧੋ ਲੈਣੇ ਜੀ। ਉਦੋਂ ਸੋਢਾ ਪਾ ਲੈਣਾ ਤੇ ਬੀਬੀਆਂ ਨੇ ਸੋਢਾ ਪਾ ਕੇ ਤੱਤੇ ਪਾਣੀ ਤੇ ਥਾਪਿਆਂ ਨਾਲ ਕੁੱਟ ਕੇ ਸੁੱਕਣੇ ਪਾ ਦੇਣੇ। ਦੋ ਦੋ ਬੱਚਿਆਂ ਦੇ ਕੱਪੜੇ ਹੁੰਦੇ ਸੀ, ਉਹ ਰਾਤ ਧੋਣੇ, ਉਹ ਦਿਨੇ ਪਾਉਣੇ।
ਪਰਿਵਾਰ ਕਿੱਡੇ ਕਿੱਡੇ ਕੁ ਸੀਗੇ ਜੀ?
ਪਰਿਵਾਰ ਤਾਂ ਉਦੋਂ ਜੀ ਬਹੁਤ ਹੁੰਦੇ ਸੀ, ਚਾਰ ਚਾਰ ਬੱਚੇ ਵੀ, ਛੇ ਛੇ ਵੀ, ਅੱਠ ਅੱਠ, 10 ਬੱਚੇ ਬਹੁਤ ਹੁੰਦੇ ਸੀ ਤੇ ਬੱਚੇ ਲੜਦੇ ਨਹੀਂ ਸੀ, ਬਹੁਤ ਘਰ 'ਚ ਸਮਾਈ ਨਾਲ ਰਹਿੰਦੇ ਸੀ। ਹਾਂਜੀ, ਤੇ ਮਾਂ ਪਿਓ ਨੂੰ ਭਈ ਤੰਗ ਨਹੀਂ ਸੀ ਕਰਦੇ, ਨਾ ਕੱਪੜੇ ਤੋਂ ਤੰਗ ਕਰਦੇ ਸੀ, ਨਾ ਪੈਸੇ ਤੋਂ ਤੰਗ ਕਰਦੇ ਸੀ। ਤੇ ਆਪਦਾ ਇੱਕੇ ਥਾਲੀ ਰੋਟੀ, ਕੌਲੇ ਇੱਕ 'ਚ ਹੀ ਦਾਲ ਸਬਜ਼ੀ ਮਾਵਾਂ ਪਾ ਦੇਣੀ, ਚਾਰ ਚਾਰ ਬੱਚੇ ਇੱਕੇ ਕੌਲੇ ਥਾਲੀ 'ਚ ਖਾ ਲੈਂਦੇ ਆ, ਪੰਜ ਪੰਜ ਚਾਰ ਚਾਰ ਪਰੌਂਠੇ ਰੱਖਦੇ ਨੇ, ਬੱਚਿਆਂ ਇੱਕੇ ਥਾਲੀ 'ਚ ਖਾਏ ਜਾਣੇ। ਲੜਨਾ ਹੀ ਨਾ, ਝਗੜਨਾ ਹੀ ਨਾ ਕਿਸੇ ਨਾਲ, ਚੁੱਪ ਕਰਕੇ ਰੋਟੀ ਖਾ। ਮਾਂ ਪਿਓ ਨੂੰ ਨਹੀਂ ਸੀ ਇੰਨਾ ਤੰਗ ਨਹੀਂ ਸੀ ਕਰਦੇ।
ਦਰਾਣੀ ਜਠਾਣੀ ਜਾਂ ਹੋਰ ਆਪਸ ਵਿੱਚ ਲੜਦੀਆਂ ਤਾਂ ਨਹੀਂ ਸੀਗੀਆਂ?
ਨਹੀਂ ਸੀ ਜੀ, ਦਰਾਣੀ ਜਠਾਣੀ ਨਹੀਂ ਸੀ ਲੜਦੀਆਂ, ਤੇ ਨਾ ਨੂੰਹ ਸੱਸ ਹੀ ਇੰਨਾ ਲੜਦੀਆਂ ਸੀ, ਨਾ ਦਰਾਣੀ ਜਠਾਣੀ, ਉਦੋਂ ਡਰਦੀਆਂ ਸੀ ਨੂੰਹਾਂ ਜੀ।
ਸਾਲ 20-20 ਸਾਲ ਕੱਟੇ ਇਕੱਠੀਆਂ ਇੱਕ ਚੁੱਲ੍ਹੇ ਤੇ, ਤੇ ਪਰਾਤਾਂ ਪਰਾਤਾਂ ਆਟੇ ਦੀਆਂ ਗੁੰਨਣੀਆਂ ਤੇ ਮਗਰ ਪੰਜ ਪੰਜ ਚਾਰ ਚਾਰ ਗੇੜੇ ਹਾਲੀਆਂ ਦੇ ਮਗਰ ਮਾਰਨੇ।
ਖੇਤ ਜੀ?
ਹਾਂ, ਪਹਿਲੋਂ ਰੋਟੀਆਂ ਖੜਨੀਆਂ, ਮੁੜ ਕੇ ਚਾਹ ਖੜਨੀ, ਫੇਰ ਰੋਟੀਆਂ ਖੜਨੀਆਂ, ਫੇਰ ਚਾਰ ਚਾਰ ਪੰਜ ਪੰਜ ਗੇੜੇ ਮਗਰ ਮਾਰਨੇ।
ਪਾਣੀਆਂ ਦੇ ਘੜੇ ਖੜਨੇ ਮਗਰ। ਬੁੱਢੀਆਂ ਥੱਕਦੀਆਂ ਹੀ ਨਹੀਂ ਸੀ ਜੀ, ਨਾ ਬੰਦੇ ਥੱਕਦੇ ਸੀ, ਨਾ ਬੁੱਢੀਆਂ, ਸਾਹ ਨਹੀਂ ਚੜ੍ਹਦਾ, ਉਦੋਂ ਕੋਈ ਬਿਮਾਰੀ ਹੈ ਨਹੀਂ ਸੀ।
ਅੱਛਾ, ਅੱਛਾ।
ਹਾਂ, ਘੜੇ ਪਾਣੀ ਦੇ ਦੇ ਕੇ ਆਉਣੇ ਮਗਰ, ਚਾਟੀਆਂ ਲੱਸੀਆਂ ਦੀਆਂ, ਨਾਲ ਰੋਟੀਆਂ ਉੱਤੇ ਧਰਨੀਆਂ ਟੋਕਰੀ 'ਚ ਪਾ ਕੇ।
ਤੇ ਨਾਲੇ ਘਰ ਦਾ ਕੰਮ ਕਰਨਾ।
ਨਾਲੇ ਘਰ ਦਾ ਕੰਮ ਕਰਨਾ। ਗੋਹੇ ਗੱਟੇ ਸੁੱਟਦੀਆਂ, ਉਦੋਂ ਕੋਈ ਨਹੀਂ ਸੀ ਗੋਹਾ ਸੁੱਟ ਕੇ ਦਿੰਦਾ। ਗੋਹੇ ਗੱਟੇ ਸੁੱਟਣੇ, ਪਾਥੀਆਂ ਪੱਥਣੀਆਂ, ਉਹੋ ਹੀ ਜਨਾਨੀਆਂ ਨੇ ਬਾਲਣੀਆਂ।
ਭੰਨ ਭੰਨ ਕੇ ਜੀ ਉਹ ਬਾਲਣੀਆਂ ਤੇ ਢਿੱਗ ਲੱਗ ਜਾਣੇ, ਭਾਵੇਂ ਗੋਹੇ ਦੇ ਜਨਾਨੀ ਜਿਹੜੇ ਵੇਲੇ ਮਰਜ਼ੀ ਸੁੱਟਣ, ਤਾਂ ਬੰਦੇ ਸੁੱਟਦੇ ਆ, ਉਦੋਂ ਤਾਂ ਬੁੱਢੀਆਂ ਸੁੱਟਦੀਆਂ ਸੀ, ਜਿਹੜੇ ਵੇਲੇ ਮਰਜ਼ੀ ਸੁੱਟਣ। ਮਾਂਜੇ ਫੇਰਨੇ ਡੰਗਰਾਂ ਤੇ, ਦੁਪਹਿਰੇ ਆਉਣਾ ਕੰਮ ਬਾਹਰ ਦਾ ਕਰਕੇ, ਖੇਤੋਂ ਰੋਟੀ ਪਾਣੀ ਦੇ ਕੇ, ਚਾਹ ਪਾਣੀ ਦੇ ਕੇ ਆਣ ਕੇ ਦਬਾ ਦਬ ਫੇਰ ਘਰ ਦਾ ਕਰਨਾ। ਨਾਲ ਡੰਗਰ ਨੂੰ ਪਾਣੀ ਵੀ ਡਾਹੁਣਾ, ਨਲਕਿਆਂ ਤੇ, ਨਲਕਿਆਂ ਤੇ ਸੀ, ਨਲਕੇ ਤੇ ਪਾਣੀ ਵੀ ਡਾਹੁਣਾ, ਉਹਨਾਂ ਨੂੰ ਨਵਾਉਣਾ ਵੀ, ਤੇ ਫੇਰ ਆ ਕੇ ਗੋਹਾ ਗੱਟਾ ਸੁੱਟਣਾ, ਪਾਥੀ ਗੋਹਾ ਵੀ ਪੱਥਣਾ, ਉਹੋ ਹੀ ਬਾਲਣਾ ਹਿਸਾਬ ਨਾਲ। ਫੇਰ ਟੀਂਡੇ ਕੱਢਣੇ, ਨਰਮੇ ਕਪਾਹ ਦੇ ਟੀਂਡੇ ਕੱਢਣੇ, ਉਹ ਮਾਰ ਅੱਧੀ ਅੱਧੀ ਰਾਤ ਸੀ ਉਹ ਬੈਠੀਆਂ ਰਹਿਣਾ।
ਬਹੁਤ ਨਰਮੇ ਕਪਾਹ ਚੁਗਦੇ ਸੀ ਉਦੋਂ, ਚੋਣੀਆਂ ਚਾਣੀਆਂ ਕਿੱਥੇ ਹੁੰਦੀਆਂ ਸੀ, ਆਪ ਹੀ ਚੁਗਦੀਆਂ ਸੀ। ਉਦੋਂ ਕਪਾਹਾਂ ਹੁੰਦੀਆਂ, ਸਾਡੇ ਮਾਵਾਂ ਦੇ ਟਾਈਮ ਤਾਂ ਕਪਾਹਾਂ ਹੀ ਕੱਲੀਆਂ ਹੁੰਦੀਆਂ ਸੀ ਤੇ ਆਪ ਹੀ ਚੁਗਦੀਆਂ ਸੀ।
ਨਾਲ ਟੀਂਡੇ ਵੀ ਕੱਢਦੇ ਸੀ ਰਾਤ ਨੂੰ।
ਤੇ ਟੀਂਡੇ ਫਿਰ ਜਿਹੜੇ ਉਹ ਨਾਲ ਰਹਿ ਜਾਂਦੇ ਸੀ ਕੋਈ ਵਿਰਲਾ, ਉਹ ਫਿਰ ਤੋੜ ਕੇ ਲਿਆ ਕੇ ਧੁੱਪੇ ਸੁੱਕਣੇ ਪਾ ਦੇਣੇ ਤੇ ਉਹ ਫਿਰ ਆਪ ਹੀ ਚੁਗ, ਵੇਲੇ ਕੁਵੇਲੇ ਕੱਢ ਲੈਣੇ ਬੁੱਢੀਆਂ ਨੇ। ਉਦੋਂ ਨਹੀਂ ਸੀ ਹੁੰਦੇ, ਦਿਹਾੜੀ ਦੱਪਾ ਨਹੀਂ ਸੀ ਕੋਈ ਹੁੰਦਾ ਜੀ, ਆਪੋ ਆਪਣੇ ਕੰਮ ਕਰਦੇ ਸੀ ਲੋਕ।
ਕਰ ਲੈਂਦੇ ਸੀ ਜੀ, ਉਦੋਂ ਰਲ ਕੇ ਕਰ ਲੈਂਦੇ ਸੀ। ਦਰਾਣ ਜਠਾਣੇ ਇਕੱਠੀਆਂ ਬਹਿ ਜਾਣਾ, ਆਖਣਾ ਦਾ ਕੰਮ ਕਰ, ਅੱਜ ਤੇਰੇ ਘਰ ਭਲਕੇ ਮੇਰੇ ਘਰ, ਤੇ ਇਸ ਤਰ੍ਹਾਂ ਕਰਕੇ ਤੇ ਪੰਡਾਂ ਰਾਤ ਰਾਤ ਹੀ ਟੀਂਡਿਆਂ ਦੀਆਂ ਪੰਡਾਂ ਕੱਢ ਲੈਣੀਆਂ। ਇਹੋ ਜਿਹਾ ਉਦੋਂ ਨਾ ਥਪਾਕ ਸੀ ਦੁਨੀਆ ਦਾ, ਮੋਹ ਪਿਆਰ ਸੀ ਉਦੋਂ। ਤੇ ਹੁਣ ਵਰਗੀ ਗੱਲ ਨਹੀਂ ਸੀ, ਹੁਣ ਤਾਂ ਕਿਤੇ ਖੀਰ ਹੋਈ ਪਈ ਆ, ਹੁਣ ਤਾਂ ਜੀ ਖੀਰ ਹੀ ਹੋਈ ਪਈ ਆ।
ਬਹੁਤ ਪਿਆਰ ਸੀ ਜੀ, ਆਂਢ ਗੁਆਂਢ ਨਾਲ ਮੋਹ ਪਿਆਰ ਬਹੁਤ ਸੀ। ਆਓ ਭਗਤ ਕਰਨੀ, ਆਓ ਜੀ ਬਹਿ ਜਾਓ ਆਖਣਾ, ਮਿੱਠੀ ਬੋਲੀ ਬੋਲਣੀ, ਮਿੱਠਾ ਅਗਲੇ ਨੂੰ ਬੋਲਣਾ, ਅਗਲੇ ਵੀ ਅੱਗੋਂ ਮਿੱਠਾ ਬੋਲਣਾ, ਪਿਆਰ ਕਰਨਾ, ਪਿਆਰ ਨਾਲ ਬੋਲਣਾ। ਤੇ ਅਗਲੇ ਦਾ ਮਾਣ ਅਵਦ ਕਰਨਾ ਘਰ ਆਇਆਂ ਦੇ, ਫਿਰ ਅਗਲਾ ਵੀ ਗਿਆਨਾ ਕਰਦਾ ਸੀ। ਅੱਛਾ। ਤੇ ਇੰਨਾ ਕੋਈ ਉਦੋਂ ਟਾਈਮ ਵੀ ਨਹੀਂ ਸੀ ਕਿਸੇ ਕੋਲ ਜਾ ਕੇ ਬਹਿਣ ਦਾ, ਕੰਮ ਧੰਦੇ ਬਹੁਤ ਸੀ ਪੁਰਾਣੇ, ਜਦ ਚੱਕੀ ਚੋ ਕੇ ਤੇ ਚੱਕੀ ਪੀਹ ਕੇ ਆਟੇ ਪੀਹਣੇ ਤੇ ਜਦੋਂ ਆਪਾਂ ਗੋਹੇ ਗੱਟੇ ਬੰਦਿਆਂ ਦੇ ਮਗਰ ਕੰਮ ਧੰਦੇ ਰੋਟੀ ਟੁੱਕ, ਉਦੋਂ ਲੋਕਾਂ ਕੋਲ ਟਾਈਮ ਵੀ ਬਹਿਣ ਦਾ ਹੈ ਨਹੀਂ ਸੀ ਤੇ
ਹਾਂਜੀ। ਹਾਂਜੀ।
ਚਾਰ ਚਾਰ ਗੇੜੇ ਮਾਰਨੇ।
ਆਂਢ ਗੁਆਂਢ ਨਾਲ ਬਹੁਤ ਬਣਦੀ ਸੀ ਉਦੋਂ। ਵਿਆਹ ਸ਼ਾਦੀਆਂ ਇਸੇ ਤਰ੍ਹਾਂ ਤੁਰ ਤਰ ਕੇ ਲੋਕੀ ਜਾਂਦੇ ਹੁੰਦੇ ਸੀ।
ਜੀ ਹੁੰਦੀ ਸੀ ਹਿਸਾਬ ਕੋਈ ਨਾ, 8-8 ਦਿਨ ਵਿਆਹ ਚੱਲਦਾ ਰਹਿਣਾ, 8 ਦਿਨ ਨੇ। ਤੇ ਹਿਸਾਬ ਨਾਲ ਭੈਣ ਭਰਾਵਾਂ ਆਉਣਾ ਉਹਨਾਂ, 4-4 ਦਿਨ ਅੱਗੋਂ ਹੀ ਆ ਜਾਣਾ। ਤੇ ਵੇਖ ਲਾ ਉਦੋਂ ਪੂਰਾ ਵਿਆਹ ਰਚਦਾ ਸੀ, ਪਤਾ ਲੱਗਦਾ ਸੀ ਵੀ ਵਿਆਹ ਰਚਦਾ, ਤੇ ਅੱਗੋਂ 11-11 ਦਿਨ ਗਾਉਣ ਪਾ ਦਿੰਦੀਆਂ ਸੀ। ਤੇ ਹਿਸਾਬ ਨਾਲ ਇਹੋ ਜਿਹਾ ਕਾਰੋਬਾਰ ਸੀ ਉਦੋਂ ਤਾਂ ਬਾਹਲਾ ਜੀ। ਮੋਹ ਪਿਆਰ ਦੀਆਂ ਗੱਲਾਂ ਸੀ, ਸਲੂਕ ਤਫਾਕ ਦੀਆਂ, ਮੋਹ ਪਿਆਰ ਦੀਆਂ ਗੱਲਾਂ ਸੀ। ਪਤਾ ਲੱਗਦਾ ਸੀ ਵੀ ਵਿਆਹ ਆ ਇਸ ਘਰ, ਤੇ ਚਾਅ ਹੋਣਾ ਵੀ ਇੱਧਰ ਗਾਉਣ ਜਾਣਾ ਏ, ਛੇਤੀ ਛੇਤੀ ਆਹ ਕੰਮ ਕਰ ਲਈਏ, ਆਹ ਕਰ ਲਈਏ। ਉਦੋਂ ਜੀ ਦੁਨੀਆ ਦਾ ਬਹੁਤ ਮੋਹ ਪਿਆਰ ਸੀ। ਘਰ ਜੀ ਕੱਚੇ ਸੀ ਸਾਡੇ, ਕੱਚੇ ਘਰ
ਕੱਚੇ ਘਰ ਸੀ ਜੀ ਉਦੋਂ ਤਾਂ,
ਅੱਛਾ।
ਬਸ।
ਕੱਚੇ ਘਰ ਸੀ। ਮਿੱਟੀਆਂ ਲਾਉਣੀਆਂ, ਕਾਹਣੀਆਂ ਮਾਰਨੀਆਂ, ਤੂੜੀ ਪਾ ਕੇ ਮਿੱਟੀਆਂ ਲਾਉਣੀਆਂ ਬੀਬੀਆਂ ਨੇ, ਕਿਸੇ ਰਲ ਕੇ ਲਾ ਲੈਣੀਆਂ, ਕਿਸੇ ਆਪੇ ਲਾ ਲੈਣੀਆਂ।
ਮਿੱਟੀਆਂ ਢੋਣੀਆਂ ਵੀ, ਲਾਉਣੀਆਂ, ਸਾਰੇ ਕੰਮ ਕਰਨੇ।
ਮਿੱਟੀਆਂ ਲਾ ਕੇ ਫਿਰ ਉੱਤੇ ਗੋਹੇ ਪੋਚੇ ਕਰਨੇ, ਉੱਤੇ ਚਿੱਟਾ ਪੋਚਾ ਮਾਰਨਾ। ਤੇ ਕੱਚੇ ਘਰ ਹੁੰਦੇ ਸੀ ਜੀ, ਠੰਡੇ ਹੁੰਦੇ ਸੀ। ਗਰਮੀਆਂ ਦੇ ਵਿੱਚ ਗਰਮੀ ਤਾਂ ਹੀ ਨਹੀਂ ਸੀ ਲੱਗਦੀ। ਠੰਡੇ ਮਕਾਨ ਹੋਣੇ, ਕੱਚੇ ਛੱਤਾਂ ਕੱਚੀਆਂ, ਕੰਧਾਂ ਕੱਚੀਆਂ, ਤੇ ਕੋਈ ਪਤਾ ਹੀ ਨਹੀਂ ਸੀ ਵੀ ਗਰਮੀ ਆ ਜਾਂ ਠੰਡ ਆ ਜਾਂ ਗਰਮੀ ਆ।
ਪੱਖਿਆਂ ਦਾ ਕੋਈ ਪਤਾ ਹੀ ਨਹੀਂ ਸੀ, ਪੱਖਿਆਂ ਦਾ।
ਬਹੁਤ ਉਦੋਂ ਸਮੇਂ ਚੰਗੇ ਹੁੰਦੇ ਸੀ, ਮਹਿੰਗਾਈਆਂ ਘੱਟ ਹੁੰਦੀਆਂ ਸੀ, ਦੁਨੀਆ ਸੌਖੀ ਸੀ। ਤੇ ਹੁਣ ਤਾਂ ਮਹਿੰਗਾਈਆਂ ਨਾਲ ਦੁਨੀਆ ਦਾ ਕੋਈ ਹਾਲ ਨਹੀਂ। ਹੁਣ ਤਾਂ ਬੱਚੇ ਬਹੁਤ ਤੰਗ ਮਾਪਿਆਂ ਨੂੰ ਕਰਦੇ ਨੇ।
ਹੁਣ ਤਾਂ ਇੱਕ ਇੱਕ ਬੱਚੇ ਹੀ ਪਰੇਸ਼ਾਨ ਕਰੀ ਜਾਂਦਾ ਜੀ।
ਹਾਂਜੀ, ਬਹੁਤ ਬੱਚੇ ਪਰੇਸ਼ਾਨ ਕਰਦੇ, ਕੱਪੜਾ ਨਹੀਂ ਬੱਚਿਆਂ ਦਾ ਪੂਰਾ ਲਹਿੰਦਾ ਮਾਪਿਆਂ ਤੋਂ, ਤੇ ਬਹੁਤ ਦੁਖੀ ਕਰਦੇ।
ਹਾਂਜੀ। ਤੇ
ਉਦੋਂ ਬੱਚੇ ਜ਼ਿਆਦੇ ਹੁੰਦੇ ਸੀ ਨਾ, ਤੇ ਸਗੋਂ ਮਾਪੇ ਸੌਖੇ ਹੁੰਦੇ ਸੀ।
ਹਾਂਜੀ। ਅੱਛਾ, ਪਤਾ ਹੀ ਨਹੀਂ ਸੀ ਲੱਗਦਾ ਜੀ।
ਹੁਣ ਇੱਕ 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 ਬੱਚਾ ਹੀ ਬੜਾ ਤੰਗ ਕਰੀ ਜਾਂਦਾ।
ਹਾਂਜੀ।
ਉਦੋਂ ਬੱਚੇ 8-8, 10-10 ਬੀਬੀਆਂ ਦੇ ਹੁੰਦੇ ਸੀ ਤੇ ਕਦੀ ਨਹੀਂ ਸੀ ਇੰਨਾ ਤੰਗ ਕੀਤਾ ਜੀ। ਵਿਆਹ ਸ਼ਾਦੀਆਂ 'ਚ ਜਾਣਾ ਤੇ ਧੋਤੇ ਵੀ ਪਾ ਕੇ ਚਲੇ ਜਾਂਦੇ ਸੀ।
ਦੇ ਨਹੀਂ ਹੋਣਾ ਜੀ, ਜੁੱਤੀ ਜੋੜਾ ਜਾਂ ਕੱਪੜਾ ਇੱਕ ਦੂਜੇ ਦਾ ਵੀ ਮੰਗ ਲੈਂਦੇ ਸੀ।
ਹਾਂਜੀ ਹਾਂਜੀ, ਇੱਕ ਦੂਜੇ ਦਾ ਮੰਗਦੇ, ਚਾਦਰ ਕਿਸੇ ਮੰਗ ਲਈ, ਕਿਸੇ ਨੇ ਲੋਈ ਮੰਗ ਲਈ, ਜੁੱਤੀ ਪੂਰੀ ਆ ਗਈ ਜੁੱਤੀ ਮੰਗ ਲਈ, ਤੇ ਕੋਈ ਕਿਸੇ ਨੂੰ ਨਹੀਂ ਸੀ ਆਂਦਾ ਵੀ ਨਹੀਂ ਹੈ ਨਹੀਂ ਗੀ, ਮੈਂ ਨਹੀਂ ਦੇਣੀ।
ਇੱਕ ਦੂਜੇ ਦਾ ਮੰਗ ਲੈਣਾ ਜੀ, ਮੰਗ ਕੇ ਪਾ
ਤੇ ਜਿਹਦੇ ਕੋਲ ਜੁੱਤੀ ਪੂਰੀ ਆਉਣੀ ਉਹ ਲੈ ਜਾਣੀ, ਵੀ ਆਹ ਵੇਖ ਆਉਣਾ, ਆ ਕੇ ਦੇ ਦੇਣੀ। ਕੋਈ ਉਦੋਂ ਨਿੰਦ ਵਿਚਾਰ ਨਹੀਂ ਸੀ।
ਬਹੁਤ ਮੋਹ ਪ੍ਰੇਮ ਸੀ ਹੈ ਨਾ ਜੀ।
ਤੇ ਮੋਹ ਬਹੁਤ, ਮੋਹ ਪਿਆਰ ਮਾਮਿਆਂ ਭਣੇਵਿਆਂ ਦੇ, ਫਿਰ ਮਾਸੀਆਂ ਫੁੱਫੀਆਂ ਦੇ। ਹੁਣ ਤਾਂ ਜੀ ਸਕੇ ਭਰਾਵਾਂ ਦਾ ਵੀ ਕੋਈ ਪਿਆਰ ਨਹੀਂ, ਤੇ ਨਾ ਕੱਪੜਾ ਸਕਾ ਭਰਾ ਵੀ ਨਹੀਂ ਇੱਕ ਦੂਜੇ ਤੋਂ ਲੈ ਸਕਦਾ।
ਹਾਂਜੀ।
ਤੇ ਉਦੋਂ ਤਾਂ ਤੇਰੇ ਮੇਰੇ ਵੀ ਜਿਹੜੇ ਭੈਣ ਭਰਾ ਬਣਾ ਕੇ ਤੇ ਲੋਕੀ ਵਰਤ ਲੈਂਦੇ ਸੀ। ਵਿਆਹ 4-4, 10-10 ਦਿਨ ਰਹਿਣਾ ਤੇ ਕੋਈ ਪਤਾ ਹੀ ਨਾ, ਮੋਹ ਪਿਆਰ ਦੁਨੀਆ ਦਾ ਹੁੰਦਾ ਸੀ ਤੇ ਵਧੀਆ ਵਿਆਹ ਵੇਂਹਦੇ ਸੀ। ਹੁਣ ਤਾਂ ਇੱਕ ਪਲ ਵੀ ਨਹੀਂ ਲੋਕੀ ਵੀ ਇਕੱਠੇ ਰਹਿ ਸਕਦੇ।
ਹਾਂਜੀ।
ਹੁਣ ਤਾਂ ਗੋਲੀਆਂ ਗੋਲੀਆਂ ਚਲਾਓ ਤੇ ਪਿਸਤੌਲ ਚਲਾਓ।
ਹਾਂਜੀ। ਵਿਆਹ 'ਚ ਮਠਿਆਈਆਂ ਕਿਹੋ ਜਿਹੀਆਂ ਹੁੰਦੀਆਂ ਸੀ?
ਮਠਿਆਈਆਂ ਜੀ ਰਾਤ ਜਦ ਜੰਜਾਂ ਆਉਂਦੀਆਂ ਸੀ ਰਾਤ ਤਾਂ ਜਰਦੇ ਲੋਕੀ ਬਣਾ ਲੈਂਦੇ ਸੀ, ਖੱਟੇ ਚੌਲ ਸਾਡੇ ਆਂਦੇ ਆ, ਤੇ ਨਾਲ ਦਹੀਂ ਬਣਾ ਲੈਣਾ, ਦਾਲ ਸਬਜ਼ੀ ਬਣਾ ਕੇ ਪ੍ਰਸ਼ਾਦੇ, ਤੇ ਦਿਨੇ ਜੰਜ ਨੂੰ ਦੇ ਦੇਣੇ ਜਲੇਬ। ਬਸ ਦਿਨੇ ਜਲੇਬਾਂ ਦੀ ਰੋਟੀ ਕਰ ਦੇਣੀ ਤੇ ਰਾਤ ਜੰਜਾਂ ਰਹਿੰਦੀਆਂ ਸੀ। ਤੇ ਦਿਨੇ ਪੱਟੀਆਂ ਵਿਛਾ ਕੇ ਜਲੇਬਾਂ ਦੀ ਰੋਟੀ ਕਰਨੀ ਤੇ ਰਾਤ ਪੱਟੀਆਂ ਥੱਲੇ ਵਿਛਾ ਕੇ ਜੰਜ ਦੀ ਰੋਟੀ ਚੌਲਾਂ ਦੀ ਕਰਨੀ। ਖੱਟੇ ਚੌਲ ਅਸੀਂ ਵੀ ਜਰਦਾ ਅਸੀਂ ਆਖਦੇ ਨੇ, ਜਰਦਾ ਬਣਾ ਕੇ ਵਿੱਚ ਮੇਵੇ ਮੁਨੱਕੇ ਗਿਰੀਆਂ ਪਾ ਕੇ ਨਾਲ ਦਹੀਂ ਵਰਤਾ ਦੇਣਾ।
ਕਾਸ ਤੇ ਆਉਂਦੀਆਂ ਸੀ ਜੰਜਾਂ?
ਉਦੋਂ ਜੰਜਾਂ ਜੀ ਘੋੜੀਆਂ, ਬੋਤਿਆਂ, ਊਠਾਂ ਤੇ। ਅੱਛਾ। ਘੋੜਿਆਂ ਤੇ ਆਉਣਾ, ਊਠਾਂ ਤੇ, ਬੱਸਾਂ ਗੱਡੀਆਂ ਤੇ ਹੁੰਦੀਆਂ ਨਹੀਂ ਸੀ, ਨੇੜੇ ਨੇੜੇ ਵਿਆਹ, ਗੱਡਾਂ ਤੇ ਆਉਣੀ ਜੰਜ। ਗੱਡਾਂ ਤੇ ਲੋਕੀ ਮੇਲ ਜਾਂਦੇ ਸੀ, ਨਾਨਕਾ ਮੇਲ ਗੱਡਾਂ ਤੇ ਜਾਣਾ। ਫੇਰ ਜੰਜਾਂ ਗੱਡਾਂ ਤੇ ਆਉਂਦੀ ਹੁੰਦੀ, ਘੋੜੀਆਂ ਤੇ ਬੋਤਿਆਂ ਤੇ। ਘੋੜੀਆਂ ਤੇ ਬੋਤਿਆਂ ਤੇ ਜੰਜਾਂ ਆਉਂਦੀਆਂ ਹੁੰਦੀਆਂ ਸੀ ਤੇ ਜਿਹੜਾ ਮੇਲ ਜਾਂਦਾ ਸੀ, ਉਹ ਗੱਡਾਂ ਤੇ ਜਾਂਦਾ ਸੀ।
ਕੁੜੀ ਨੂੰ ਕਾਸ ਤੇ ਲਿਜਾਂਦੇ ਸੀ ਵਿਆਹ ਕੇ ਜੀ?
ਉਹ ਡੋਲਾ ਬਣਿਆ ਹੁੰਦਾ ਸੀ, ਘਾਰੀ ਹੁੰਦੇ ਸੀ, ਉਹ ਘਾਰੀ ਜਿਹੜੇ ਐ ਡਾਂਗਾਂ ਜਿਹੀਆਂ ਪਾਈਆਂ ਹੁੰਦੀਆਂ, ਚਾਰ ਜਣੇ ਚੁੱਕਦੇ ਸੀ। ਤੇ ਕੁੜੀ ਨੂੰ ਪੀੜ੍ਹੀ ਦੇ ਘੇਰੇ ਘੇਰੇ ਵਲੇਟੇ ਹੁੰਦੇ ਸੀ ਲਾਲ ਲੀੜੇ। ਤੇ ਉਹ ਘਾਰਾਂ ਨੇ ਫੇਰ ਉਹ ਕੁੜੀ ਚੁੱਕੀ ਹੁੰਦੀ ਸੀ, ਡੋਲਾ ਤਾਂਹ ਚੁੱਕਿਆ ਤੇ ਦੂਰੋਂ ਦਿਸਣਾ ਵੀ ਉਹ ਅੱਗੇ ਢੋਲਕੀਆਂ ਛੈਣੇ, ਅੱਗੇ ਜੰਜ ਆਉਂਦੀ ਆ। ਫੇਰ ਕੁੜੀ ਜਾਂਦੀ, ਫੇਰ ਵੇਖਣਾ ਉਹ ਡੋਲਾ ਜਾਂਦਾ ਏ ਪਾਸੀ। ਦੁਨੀਆ ਬਹੁਤ ਸੌਖੀ ਸੀ ਉਦੋਂ, ਵੇਂਹਦੇ ਹੁੰਦੇ, ਉਦੋਂ ਬਹੁਤ ਚਾਅ ਈ ਬੜਾ ਹੁੰਦਾ ਸੀ ਉਦੋਂ ਜੀ।
ਖਰਚੇ ਨਹੀਂ ਸੀ ਹੁੰਦੇ ਜੀ, ਇੰਨੇ ਖਰਚੇ ਨਹੀਂ ਲੋਕ ਕਰਦੇ, ਸੌਖੇ ਸੀ।
ਤੇ ਨਾ ਧੀ ਨੂੰ ਇੰਨਾ ਪਾਉਣਾ, ਕੰਨਾਂ ਨੂੰ ਪਾਉਣਾ, ਨਾ ਅਗਲੇ ਘਰ, ਨਾ ਜਵਾਈ ਨੂੰ, ਨਾ ਕਿਸੇ ਨੂੰ, ਨਾ ਟੂੰ ਪਾਉਣੀ ਕੋਈ ਵੀ ਨਹੀਂ।
ਹਾਂ। ਦਾਜ ਵਾਲਾ ਕੋਈ ਨਹੀਂ ਸੀ?
ਬਸ ਨਾ, ਨਾ, ਕੁਛ ਨਹੀਂ ਸੀ ਦਾਜ ਦੂਜ ਇੰਨਾ ਕੀ, ਪੰਜ ਬਿਸਤਰੇ ਧੀ ਨੂੰ ਦੇ ਤੇ, ਤੇ ਬਸ ਅੱਠ ਨੌ ਭਾਂਡੇ ਦੇ ਤੇ ਵਰਤਣ ਜੋਗੇ। ਤੇ ਕਿਸੇ ਨਾ ਅਗਲੇ ਘਰ ਨੇ ਕਦੇ ਮੰਗੇ ਈ ਸੀ ਕਿਸੇ ਤੋਂ ਜੀ, ਵੀ ਆਹ ਨਹੀਂ ਦਿੱਤਾ ਤੇ ਉਹ ਨਹੀਂ ਦਿੱਤਾ।
ਗਿੱਧਾ ਜਦੋਂ ਵਿਆਹ ਮੁੰਡੇ ਦਾ ਕਰਕੇ ਆਉਂਦੇ ਸੀ ਜੀ, ਬਹੁਤ ਗਿੱਧਾ ਪਾਉਂਦੇ, ਸਾਰੀਆਂ ਨਾਨਕੀਆਂ ਨੇ ਨੱਚਣਾ।
ਜੰਜ ਚੜ੍ਹਾ ਕੇ ਜਾਂਦੀਆਂ ਸੀ ਉਦੋਂ ਗਿੱਧਾ ਆ ਕੇ ਫਿਰ ਕੁੜੀਆਂ ਘਰੇ ਗਿੱਧਾ ਪਾਉਂਦੀਆਂ ਸੀ। 11-11 ਦਿਨ ਅੱਗੋਂ ਗਾਉਣ ਬਹਾ ਦੇਣੀਆਂ। ਤੇ 11 ਦਿਨ ਈ ਵੇਖ ਲੈ ਗਾਉਣਾ, ਵਿਆਹ ਵਾਲੇ ਘਰ ਆਖਣਾ ਜਾਣਾ ਏ। ਤੇ ਹੁਣ ਤਾਂ ਇੱਕ ਦਿਨ ਵੀ ਨਹੀਂ ਬਹਾ ਸਕਦੀਆਂ। ਹਾਂਜੀ। ਹੁਣ ਇੱਕ ਦਿਨ ਨਹੀਂ ਗਾਉਣ ਬਹਾ ਇਕੱਠ ਕਰ ਸਕਦੀਆਂ। ਤੇ ਅਸੀਂ ਤਾਂ ਸੁੱਖ ਨਾਲ ਵਾਧੂ ਪੁੱਤ ਵੀ ਵਿਆਹੇ ਆ, ਧੀ ਵੀ ਵਿਆਹੀ, ਅਸੀਂ ਤਾਂ ਵਾਧੂ ਅੱਗੋਂ 11-11 ਦਿਨ ਗਾਉਣ ਬਹਾਉਂਦੇ ਰਹੇ ਆ।
ਤਾਂ ਗੀਤ ਬੋਲੀਆਂ ਵੀ ਬਹੁਤ ਆਉਂਦੀਆਂ ਸੀ।
ਬੋਲੀਆਂ ਬਹੁਤ ਪਾਉਂਦੀਆਂ ਸੀ।
ਅੱਜ ਕੱਲ੍ਹ ਤਾਂ ਆਉਂਦੀਆਂ ਵੀ ਨਹੀਂ ਕਿਸੇ ਨੂੰ ਵੀ ਬੋਲੀਆਂ।
ਅੱਜ ਕੱਲ੍ਹ ਨਹੀਂ ਆਉਂਦੀਆਂ, ਸਾਨੂੰ ਤਾਂ ਅਜੇ ਵੀ ਆਉਂਦੀਆਂ। ਹਾਂ, ਪੋਤਰੀ ਦੇ ਵਿਆਹ ਧਰਿਆ ਗਾ ਮੰਗਲਦਾ ਤੇ ਗਾਉਂਦੇ ਰਹੀਦਾ ਬੈਠੇ, ਆਖੀ ਦਾ ਜੀ ਤਾਂ ਲਾਉਣਾ ਈ ਗਾਣਾ।
ਜੀ, ਹੁਣ ਅੱਜ ਕੱਲ੍ਹ ਦੀਆਂ ਮਠਾਈਆਂ ਤਾਂ ਦੂਜੇ ਤੀਜੇ ਦਿਨ ਈ ਖਰਾਬ ਹੋ ਜਾਂਦੀਆਂ ਜੀ। ਉਸ ਟਾਈਮ ਲੱਡੂ ਜਲੇਬੀਆਂ ਕਿਵੇਂ, ਖਰਾਬ ਤਾਂ ਨਹੀਂ ਸੀ ਹੁੰਦੇ?
ਨਹੀਂ ਜੀ, ਖਰਾਬ ਨਹੀਂ ਸੀ ਸਾਡੇ ਹੁੰਦੇ, ਨਾ, ਖਰਾਬ ਨਹੀਂ ਸੀ ਹੁੰਦੇ। ਹਾਂ, ਵੀ ਦੋ-ਦੋ ਮਹੀਨੇ ਪਏ ਰਹਿੰਦੇ ਸੀ ਤੇ ਕੱਚੇ ਥਾਂ ਸੀ, ਠੰਡ ਹੁੰਦੀ ਸੀ ਤੇ ਨਹੀਂ ਸੀ ਇੰਨਾ ਵੀ ਪੱਕੇ ਹੁੰਦੇ ਤੇ ਤਪਦੇ, ਉਹ ਕੱਚੇ ਕੋਠੇ ਤਪਦੇ ਨਹੀਂ ਸੀ, ਛੱਪਰ ਹੁੰਦੇ ਸੀ, ਤਾਂ ਨਹੀਂ ਸੀ ਤਪਦੇ, ਹਵਾ ਚੱਲਦੀ ਰਹਿਣੀ।
ਹਾਂ, ਵਧੀਆ ਵਧੀਆ ਅਨਾਜ ਵਧੀਆ ਸੀ, ਉਹਦੇ ਵਿੱਚ ਕੋਈ ਰਲਾਵਟ ਨਹੀਂ ਸੀ ਹੈਗੀ। ਹਾਂ, ਤਾਂ ਨਹੀਂ ਸੀ ਖਰਾਬ ਹੁੰਦੇ, ਦੋ ਦੋ ਮਹੀਨੇ ਕੱਢ ਜਾਂਦੇ ਸੀ, ਦੋ ਦੋ।
ਉਦੋਂ ਪਿਛਲੇ ਸਮੇਂ 'ਚ ਕੋਈ ਦੁੱਖ ਤਕਲੀਫ ਆਉਂਦੀ ਸੀ ਆਂਢੀ?
ਉਹ ਤਾਂ ਰਾਤਾਂ ਜੀ ਜਿਹੜੀ ਢਿੱਲ ਮੱਠ ਹੋਣੀ ਜਾਂ ਮਰਗ ਮੁਰਗ ਹੋਣੀ, ਜਿੰਨੇ ਬਸ ਪਿੰਡ ਦੇ ਹੋਣੇ ਸਾਰੇ ਢੇਰੀ ਹੋ ਜਾਂਦੇ ਸੀ ਵੀ ਰਾਤ ਉਹਨਾਂ ਇੱਧਰ ਹੀ ਰਹਿਣਾ, ਉੱਤੇ ਹੀ ਰਾਤ ਰਹਿਣਾ, ਸਾਰੇ ਸਰੀਕੇ ਨੇ ਦੁੱਖ ਵੰਡਣਾ। ਦੁੱਖ ਵੰਡਣਾ ਭੈਣ ਭਰਾਵਾਂ ਨੇ, ਬਸ ਮਗਰੋਂ ਆਉਣਾ ਤੇ ਸਰੀਕਾ ਜਿਹੜਾ ਇਹ ਤਾਂ ਪਹਿਲੋਂ ਹੀ ਹਿਸਾਬ ਨਾਲ ਵੀ ਰਾਤ ਰਹਿੰਦਾ ਹੁੰਦਾ ਸੀ। ਕੰਮ ਧੰਦਾ ਉਹਨਾਂ ਹੀ ਕਰਨਾ, ਘਰ ਵਾਲੇ ਨੂੰ ਤਾਂ ਬੁੱਧੀ ਮਾਰੀ ਜਾਂਦੀ ਸੀ ਵੀ ਦੁੱਖ ਦੇ ਨਾਲ ਹੀ। ਘਰ ਵਾਲੇ ਕੰਮ ਨਹੀਂ ਸੀ ਤੇ ਉਤਲਿਆਂ ਹੀ ਕੰਮ ਕਰਨਾ, ਰੋਟੀ ਪਾਣੀ ਆਇਆਂ ਗਿਆਂ ਨੂੰ ਉਤਲਿਆਂ ਨੇ, ਜਿਹੜੇ ਆਂਢ ਗੁਆਂਢ ਸੀ ਉਹਨਾਂ ਹੀ ਸੰਭਾਲਣਾ।
ਮਰਗ ਹੋ ਗਈ ਆ ਤੇ ਦੁੱਧ ਨਹੀਂ ਗਾ ਪੀਣਾ, ਦੁੱਧ ਦਹੀਂ ਪੀਣਾ ਹੀ ਨਾ, ਲੋਕਾਂ ਨੇ ਆਖਣਾ, ਮਰਗ ਹੋ ਗਈ ਆ ਤੇ ਦੁੱਧ ਪੀਣਾ ਹੈ, ਦੁੱਧ ਨਹੀਂ ਗਾ ਪੀਣਾ।
ਅੱਛਾ, ਪੂਰਾ ਅਫਸੋਸ ਕਰਦੇ ਸੀ ਨਾ?
ਬਹੁਤਾ ਪੂਰਾ ਕਰਦੇ ਸੀ ਅਫਸੋਸ।
ਤੇ ਉਹਨਾਂ ਟਾਈਮਾਂ 'ਚ ਬਿਮਾਰੀਆਂ ਜੀ ਕਿਵੇਂ ਸੀ?
ਬਿਮਾਰੀਆਂ ਕੋਈ ਨਹੀਂ ਸੀ ਜੀ, ਬਿਮਾਰੀਆਂ ਕੋਈ ਨਹੀਂ ਸੀ। ਜੇ ਕਿਸੇ ਨੂੰ ਬੁਖਾਰ ਮਾੜਾ ਮੋਟਾ ਚੜ੍ਹਦਾ ਸੀ ਤੇ ਤਾਂ ਵੀ ਉਹ ਦਵਾਈ ਨਹੀਂ ਸੀ ਕੋਈ ਲੈਂਦਾ, ਦਵਾਈ ਹੈ ਨਹੀਂ ਸੀ ਡਾਕਟਰ।
ਉਦੋਂ ਲੋਕ ਲੜਦੇ ਤਾਂ ਨਹੀਂ ਸੀਗੇ ਜੀ?
ਨਹੀਂ ਜੀ, ਕੋਈ ਨਹੀਂ ਸੀ ਉਦੋਂ ਤਾਂ ਲੜਦਾ। ਹੁਣ ਤਾਂ ਸਕੇ ਭਰਾ ਲੜੀ ਜਾਂਦੇ ਆ, ਮਾਵਾਂ ਧੀਆਂ ਲੜੀ ਜਾਂਦੀਆਂ ਜੀ, ਭੈਣਾਂ ਭੈਣਾਂ ਲੜੀ ਜਾਂਦੀਆਂ। ਉਦੋਂ ਮੋਹ ਪਿਆਰ ਸੀ, ਉਦੋਂ ਕੋਈ ਲੜਾਈ ਨਹੀਂ ਸੀ ਇੰਨੀ। ਸਾਡੇ ਦਾਦਿਆਂ ਦਾਦੀਆਂ ਦੇ ਵੇਲੇ ਕੋਈ ਇੰਨੀ ਲੜਾਈ ਨਹੀਂ ਸੀ, ਆਪਸ ਵਿੱਚ ਬਹੁਤ ਪਿਆਰ ਮੁਹੱਬਤ ਨਾਲ ਲੋਕ ਰਹਿੰਦੇ ਸੀ, ਇੱਕ ਦੂਜੇ ਦਾ ਦੁੱਖ ਵੰਡਦੇ ਸੀ।
ਜਿਵੇਂ ਅੱਜ ਕੱਲ੍ਹ ਜੀ ਭੈੜੇ ਤੋਂ ਭੈੜੇ ਨਸ਼ੇ ਚੱਲਦਾ ਜੀ, ਉਸ ਟਾਈਮ ਕੋਈ ਨਸ਼ਿਆਂ ਦਾ ਦੌਰ ਸੀਗਾ ਜੀ?
ਨਾ ਜੀ, ਉਸ ਟਾਈਮ ਨਸ਼ਿਆਂ ਦਾ ਕੋਈ ਕਿਸੇ ਨੂੰ ਪਤਾ ਹੀ ਨਹੀਂ ਨਸ਼ਾ ਹੁੰਦਾ ਕੀ ਆ।
ਮੈਂ ਜੀ ਅੱਜ ਕੱਲ੍ਹ ਤਾਂ ਜਿਵੇਂ ਦੋ ਪਰਿਵਾਰ ਹੁੰਦਾ ਜਾਂ ਦਰਾਣੀ ਜਠਾਣੀ, ਉਹ ਕੰਮ ਵੰਡ ਲੈਂਦੀਆਂ ਵੀ ਤੂੰ ਆਹ ਕਰਨਾ, ਆਹ ਕਰਨਾ, ਉਸ ਟਾਈਮ ਸੀਗਾ ਜੀ?
ਅਸੀਂ ਨਹੀਂ ਸੀ ਵੰਡਿਆ ਕਦੀ ਜੀ। ਅੱਛਾ। ਕਦੀ ਨਹੀਂ, 20-20 ਸਾਲ ਇਕੱਠਿਆਂ ਨੇ ਕੱਢੇ ਆ ਤੇ ਪਤਾ ਹੀ ਨਹੀਂ ਸੀ ਲੜਨ ਦਾ ਦਰਾਣੀ ਜਠਾਣੀ ਦਾ, ਤੇ ਪਤਾ ਹੀ ਨਹੀਂ ਸੀ ਵੀ ਕੰਮ ਵੰਡਣ ਦਾ। ਅੱਛਾ। ਰੋਜ਼ ਕੰਮ ਰਲ ਕੇ ਕਰੀ ਜਾਣਾ, ਪਤਾ ਹੀ ਨਹੀਂ ਸੀ ਵੰਡਣਾ ਹੈ ਕਿ ਤੂੰ ਕਿਹੜਾ ਕੀਤਾ ਤੇ ਮੈਂ ਕਿਹੜਾ ਕੀਤਾ, ਪਤਾ ਹੀ ਨਹੀਂ ਸੀ ਹੁੰਦਾ ਜੀ।